ਇੱਥੋਂ ਆਪਣਾ ਰੰਧਾਵਾ ਜਿਹੜਾ ਬੱਕਰੇ ਦਾ ਅਚਾਰ ਹੈ, ਮੱਛੀ ਦਾ ਅਚਾਰ ਹੈ ਤੇ ਦੇਸੀ ਮੁਰਗੇ ਦਾ ਅਚਾਰ ਹੈ, ਉਹ ਇੱਥੋਂ ਅਚਾਰ ਲੈ ਸਕਦਾ ਜੀ।
ਠੀਕ ਆ। ਹਾਂ, ਹਰੇਕ ਅਚਾਰ ਮਿਲੂਗਾ ਉਰੋਂ। ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਹ ਠੀਕ ਠਾਕ ਹਾਂ। ਦੋਸਤੋ ਅੱਜ ਖੜਾਂਗੇ ਪਿੰਡ ਜਟਾਣੇ ਦੇ ਵਿੱਚ, ਜ਼ਿਲ੍ਹਾ ਲੁਧਿਆਣਾ, ਦੋਰਾਹੇ ਦੇ ਕੋਲੇ। ਮੈਂ ਤੁਸੀਂ ਬਾਈ ਜੀ ਹੁਣ ਇੱਥੋਂ ਵੀ ਲੈ ਕੇ ਜਾ ਸਕਦੇ ਹੋ ਰੰਧਾਵਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ। ਬਾਕੀ ਬਾਈ ਜੀ ਗੱਲ ਜਗਦੀਪ ਬਾਈ ਦੇ ਨਾਲ ਕਰ ਦਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜਗਦੀਪ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ।
ਠੀਕ ਹੈ ਬਾਈ ਜੀ।
ਆਪਾਂ ਖੜੇ ਆਂਗੇ ਨੰਬਰਦਾਰ ਪੋਲਟਰੀ ਫਾਰਮ ਪਿੰਡ ਜਟਾਣਾ ਦੇ ਵਿੱਚ ਜੀ, ਸਰਦਾਰ ਬਹਾਦਰ ਸਿੰਘ ਨੰਬਰਦਾਰ ਜੀ ਦੇ ਕੋਲ।
ਪਿੰਡ ਜਟਾਣਾ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਇੱਥੇ ਨਾ ਇਹਨਾਂ ਦਾ ਦੇਸੀ ਮੁਰਗੀ ਫਾਰਮ ਵੀ ਆ ਤੇ ਇੱਥੇ ਆਹ ਏਰੀਏ ਦੇ ਵਿੱਚ ਜਿੰਨਾ ਜਿਹੜਾ ਵੀ ਦੋਰਾਹਾ ਏਰੀਆ, ਇੱਥੇ ਨਾ ਰੰਧਾਵਾ ਅਚਾਰ ਦੇ ਕਾਫੀ ਸਾਨੂੰ ਕਾਲਸ ਆਉਂਦੀਆਂ ਹੈਗੀਆਂ।
ਹਾਂਜੀ। ਠੀਕ ਆ
ਜਿੰਨੇ ਵੀ ਫੋਨ ਆਉਂਦੇ ਆ ਨਾ, ਇਹ ਜਿਹੜਾ ਮਤਲਬ ਕਿ ਦੇਸੀ ਰੈਸਪੀ ਬਣਾਈ ਆ, ਆਹ ਤੁਸੀਂ ਦੇਖ ਸਕਦੇ ਹੋ ਬੱਕਰੇ ਦਾ ਅਚਾਰ, ਮੁਰਗੇ ਦਾ ਤੇ ਮੱਛੀ ਦਾ।
ਜੀ। ਮੱਛੀ ਦਾ ਅਚਾਰ, ਠੀਕ ਹੈ ਜੀ,
ਠੀਕ ਹੈ ਜੀ। ਇਹ ਅਚਾਰ ਬਣਾਏ ਹੋਏ ਨੇ। ਨੰਬਰਦਾਰ ਜੀ ਦਾ ਸਾਨੂੰ ਕਾਲ ਆਈ ਵੀ ਇੱਧਰਲੇ ਏਰੀਏ ਦੇ ਵਿੱਚ ਤੁਹਾਡੀ ਜਿਹੜੀ ਬ੍ਰਾਂਚ ਆ ਉਹ ਸਾਨੂੰ ਚਾਹੀਦੀ ਆ ਬੱਕਰੇ ਦੇ ਅਚਾਰ ਦੀ।
ਠੀਕ ਆ। ਹੂੰ।
ਇਹ ਅਚਾਰ ਦੀ ਖਾਸੀਅਤ ਇਹ ਆ ਬਾਈ ਜੀ ਵੀ ਇਹਦੇ ਵਿੱਚ ਦੇਸੀ ਚੀਜ਼ਾਂ ਤੋਂ ਬਣਦਾ ਇਹ।
ਹਾਂਜੀ।
ਜਿਵੇਂ ਹੁਣ ਇਹ ਜਿਵੇਂ ਕਈ ਵਾਰ ਜਿੰਮ ਵਾਲੇ ਮੁੰਡੇ ਆ ਪ੍ਰੋਟੀਨ ਖਾਂਦੇ ਆ, ਜਾਂ ਮੰਨ ਕੇ ਚਲੋ ਵੀ ਗੋਡੇ ਦਰਦ ਹੁੰਦੇ ਆ, ਢੂਹੀ ਦਰਦ ਹੁੰਦੀ ਆ, ਕੋਈ ਵੀ ਇਦਾਂ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਇਹ ਚੀਜ਼ਾਂ ਦੇਸੀ ਰੈਸਪੀ ਖਾਓ, ਇਹਦੇ ਭਖੜੇ ਦੇ ਪਾਊਡਰ ਦੇ ਨਾਲ ਤਿਆਰ ਕਰਿਆ।
ਹਾਂ। ਹੂੰ ਹੂੰ ਹੂੰ। ਠੀਕ ਹੈ ਬਾਈ ਜੀ।
ਠੀਕ ਆ, ਇੰਨਾ ਘੈਂਟ ਅਚਾਰ ਹੈ ਜੀ, ਤੁਹਾਨੂੰ ਕੋਈ ਵੀ ਨਾਲ ਤਾਂ ਟੇਸਟ ਪੂਰਾ ਵਧੀਆ, ਨਾਲੇ ਮਤਲਬ ਕਿ ਦੇਸੀ ਚੀਜ਼।
ਹੂੰ। ਠੀਕ ਹੈ ਜੀ,
ਠੀਕ ਆ।
ਠੀਕ ਹੈ ਜੀ।
ਜਿੰਨੇ ਵੀ ਇੱਧਰਲੇ ਵੀਰ ਨੇਗੇ ਉਹ ਬਾਈ ਕੋਲੋਂ ਇੱਥੋਂ ਆਪਣਾ ਰੰਧਾਵਾ ਜਿਹੜਾ ਬੱਕਰੇ ਦਾ ਅਚਾਰ ਹੈ, ਮੱਛੀ ਦਾ ਅਚਾਰ ਹੈ ਤੇ ਦੇਸੀ ਮੁਰਗੇ ਦਾ ਅਚਾਰ ਹੈ, ਉਹ ਇੱਥੋਂ ਅਚਾਰ ਲੈ ਸਕਦਾ ਜੀ।
ਹਾਂ ਜੀ, ਠੀਕ ਆ। ਹਾਂ, ਹਰੇਕ ਅਚਾਰ ਮਿਲੂਗਾ ਉਰੋਂ। ਠੀਕ ਹੈ ਜੀ।
ਹਾਂਜੀ ਹਾਂ। ਬਾਕੀ ਲੋਕੇਸ਼ਨ ਬਾਈ ਜੀ ਮੇਨ ਦੱਸ ਦੇਣਗੇ ਕਿ ਉਹ ਨਵਾਂ ਏਰੀਆ, ਮੈਂ ਤਾਂ ਮੇਨ ਜਾਣਦਾ ਵੀ ਦੋਰਾਹੇ ਏਰੀਏ ਦੇ ਵਿੱਚ ਹੈ ਇਹ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ। ਹਾਂਜੀ। ਹਾਂ, ਠੀਕ ਹੈ ਜੀ।
ਕਿਸੇ ਨੇ ਆਰਡਰ ਵੀ ਕਰਨਾ ਤਾਂ ਬਾਈ ਨੇੜੇ ਤੇੜੇ 10-20 ਕਿਲੋਮੀਟਰ ਤੱਕ ਆਰਡਰ ਵੀ ਦੇ ਦੇਣਗੇ।
ਪੁੱਛਦੇ ਹਾਂ ਬਾਈ ਜੀ ਨਾ, ਬਾਕੀ ਗੱਲਬਾਤ ਆਪਾਂ ਬਾਈ ਜੀ ਨਾਲ ਕਰ ਦਾਂਗੇ।
ਹਾਂਜੀ ਹਾਂ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ ਜੀ।
ਠੀਕ ਹੈ ਬਾਈ ਜੀ। ਦੱਸੋ ਬਾਈ ਜੀ ਮਾੜਾ ਆਪਣੇ ਬਾਰੇ ਦੱਸੋ ਮਾੜਾ ਜਿਹਾ।
ਇਹ ਮੈਂ ਨੰਬਰਦਾਰ ਬਹਾਦਰ ਸਿੰਘ, ਪਿੰਡ ਜਟਾਣਾ ਜੀ, ਨੰਬਰਦਾਰ ਪੋਲਟਰੀ ਫਾਰਮ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ। ਨੰਬਰ ਦਾ ਪੋਲਟਰੀ ਫਾਰਮ, ਠੀਕ ਹੈ ਬਾਈ ਜੀ।
ਮੇਰਾ ਪੋਲਟਰੀ ਫਾਰਮ ਦੋਰਾਹਾ, ਪਿੰਡ ਜਟਾਣੇ ਤੋਂ ਦੋਰਾਹਾ ਰੋਡ 'ਤੇ, ਗੁਰੂ ਨਾਨਕ ਨਗਰ ਕਲੋਨੀ ਦੇ ਵਿੱਚ ਹੈ ਜੀ।
ਹਾਂਜੀ, ਠੀਕ ਹੈ ਜੀ। ਦੋਰਾਹਾ ਰੋਡ ਹੈ ਇਹ ਜਿਹੜਾ ਆਪਾਂ ਆਈਟਮ ਜਿੱਥੇ ਖੜ੍ਹਨ ਲੱਗ ਜੂ ਬਾਈ ਜੀ, ਇਹ ਹੈ ਜੀ ਦੋਰਾਹਾ ਰੋਡ ਆ ਨਾ ਬਾਈ ਜੀ।
ਹਾਂ, ਦੋਰਾਹਾ ਰੋਡ, ਹਾਂਜੀ ਹਾਂ। ਹਾਂ,
ਇੱਧਰ ਰਹਿ ਗਿਆ, ਇੱਧਰ ਕਿੰਨੇ ਕਿਲੋਮੀਟਰ ਹੈਗਾ ਦੋਰਾਹਾ ਜੀ?
ਇੱਧਰੋਂ ਤਾਂ 3 ਕਿਲੋਮੀਟਰ ਸਾਰੀ।
3 ਕਿਲੋਮੀਟਰ ਹੈਗੇ, 3 ਕਿਲੋਮੀਟਰ ਹੈਗਾ ਜੀ ਦੋਰਾਹਾ, ਜਟਾਣੇ 'ਚ ਖੜ੍ਹੇ ਆ ਬਾਈ।
ਹਾਂ ਹਾਂ ਹਾਂ, ਤਿੰਨ ਚਾਰ।
ਤੁਸੀਂ ਇੱਥੋਂ ਵੀ ਹੁਣ ਬੱਕਰੇ ਦਾ ਅਚਾਰ ਤੇ ਮੁਰਗੇ ਦਾ ਤੇ ਮੱਛੀ ਦਾ ਅਚਾਰ ਲੈ ਕੇ ਜਾ ਸਕਦੇ ਹੋ ਨਾ ਬਾਈ ਜੀ।
ਹਾਂਜੀ ਹਾਂਜੀ।
ਡਿਲੀਵਰੀ ਕਿੱਥੇ ਤੱਕ ਕਰ ਦੋਗੇ ਜੀ?
ਡਿਲੀਵਰੀ 10 ਕਿਲੋਮੀਟਰ ਕਰ ਸਕਦਾ, 12।
10 ਕਿਲੋਮੀਟਰ, ਬਾਹਲੀ ਨਹੀਂ ਕਰਦੇ।
ਹਾਂ ਹਾਂ, ਬਾਹਲੀ ਨਹੀਂ ਕਰ ਸਕਦਾ, 15 ਫਿਰ ਮੈਂ। ਹਾਂਜੀ ਹਾਂਜੀ
ਠੀਕ ਹੈ ਜੀ, 10 ਕਿਲੋਮੀਟਰ ਤੱਕ ਜਾਣੀ ਕਿ ਬਾਈ ਡਿਲੀਵਰੀ ਵੀ ਕਰਨਗੇ। ਬਾਕੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ, ਜਗਦੀਪ ਬਾਈ ਨਾਲ ਗੱਲਬਾਤ ਕਰ ਦਿਆਂਗੇ।
ਹਾਂਜੀ।
ਹਾਂਜੀ ਬਾਈ ਜੀ।
ਬਾਕੀ ਆਏ ਨਾ ਬਾਈ ਜੀ, ਨੰਬਰ 2 ਦਿੱਤੇ ਹੋਣਗੇ, ਕਿਸੇ ਵੀ ਵੀਰ ਨੇ ਮੰਨ ਕੇ ਚਲੋ ਜਿੱਥੇ ਤੱਕ ਨੰਬਰਦਾਰ ਜੀ ਕਰਨਗੇ ਉੱਥੇ ਤੱਕ ਨੰਬਰਦਾਰ ਜੀ, ਜਿੱਥੇ ਕੋਈ ਦੂਰ ਵਾਲਾ ਸੱਜਣ ਤਾਂ ਉਹਨੂੰ ਅਸੀਂ ਦੂਜੇ ਨੰਬਰ 'ਤੇ ਸੰਪਰਕ ਕਰੋ, ਉੱਥੇ ਵੀ ਭੇਜਾਂਗੇ।
ਹਾਂਜੀ ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ।
ਟੌਪ ਕੁਆਲਿਟੀ ਦਾ ਤੁਹਾਨੂੰ ਦੇਸੀ ਮੁਰਗਾ ਤੇ ਟੌਪ ਕੁਆਲਿਟੀ ਦਾ ਹੀ ਬੱਕਰੇ ਦਾ, ਤੇ ਇੱਕ ਦੋ ਦਿਨ ਦੇ ਵਿੱਚ ਇਹਨਾਂ ਕੋਲੇ ਦੇਸੀ ਫਿਸ਼ ਦਾ ਅਚਾਰ ਵੀ ਆ ਜਾਣਾ।
ਹਾਂਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ। ਤੁਸੀਂ ਇੱਕ ਵਾਰੀ ਟੇਸਟ ਕਰੋ, ਪੂਰਾ ਟੌਪ ਕੁਆਲਿਟੀ ਹੈ, ਤੁਹਾਨੂੰ ਪੂਰਾ ਪਸੰਦ ਆਊਗਾ।
ਜੀ।
ਅਗਰ ਸਾਡਾ ਟੇਸਟ ਨਾ ਪਸੰਦ ਆਵੇ, ਸਾਡੀ ਵਾਪਸ ਤੱਕ ਦੀ ਗਾਰੰਟੀ ਹੈ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ।
ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੇ ਦਾ, ਮੁਰਗੇ ਦਾ, ਮੱਛੀ ਦਾ ਅਚਾਰ ਚਾਹੀਦਾ ਹੋਊਗਾ ਤਾਂ ਤੁਸੀਂ ਸਕਰੀਨ ਦੇ ਉੱਪਰ ਨੰਬਰ ਤੋਂ ਬਾਈ ਜੀ ਕਾਲ ਕਰਕੇ ਲੈ ਕੇ ਜਾ ਸਕਦੇ ਹੋਗੇ ਇੱਥੇ ਆ ਕੇ। ਧੰਨਵਾਦ।